ਨਵਾਂ ਵਿਜ਼ਨ, ਇੱਕ ਨਵਾਂ ਡ੍ਰੀਮ ਕ੍ਰੀਏਟ ਕਰਨਾ ਪੈਣਾ। ਸੋ ਆਪਾਂ, ਮੈਂ ਨਹੀਂ ਇਹ ਕਹਿੰਦਾ ਕਿ ਅਸੀਂ ਪੰਜਾਬ ਆਰਟ ਕੌਂਸਲ ਜਾਂ ਅਸ਼ਵਨੀ ਚੈਟਲੇ ਜਾਂ ਅਮਰਜੀਤ ਗਰੇਵਾਲ ਜਾਂ ਪੰਜਾਬ ਆਰਟ ਕੌਂਸਲ ਦੇ ਪ੍ਰਧਾਨ ਸਵਰਨਜੀਤ ਸਵੀ ਕੁਝ ਕਰਨਗੇ, ਆਪਾਂ ਸਾਰਿਆਂ ਨੇ ਰਲ ਕੇ ਕਰਨਾ। ਔਰ ਉਹ ਜਿਹੜਾ ਡ੍ਰੀਮ ਆ, ਉਹ ਪੰਜਾਬ ਦੀ ਰੂਹ ਦੇ ਵਿੱਚ ਆ।
ਜਿਹੜੇ ਤੁਸੀਂ ਫੰਕਸ਼ਨ ਲਿਖੇ ਨੇ, ਕਿੱਥੇ ਕਿੱਥੇ ਹੋਣਗੇ ਤੇ ਉਹ 'ਚ ਕੀ ਕੀ ਹੋਏਗਾ ਖਾਸ?
ਦੇਖੋ, ਮੇਨਲੀ ਇਹ ਜਿਹੜਾ ਪ੍ਰੋਗਰਾਮ ਆ, ਇਹ ਅਸੀਂ ਉਲੀਕਿਆ ਚੰਡੀਗੜ੍ਹ ਦੇ ਵਿੱਚ, ਚੰਡੀਗੜ੍ਹ ਦੇ ਟਰਾਈ ਸਿਟੀ ਦੇ ਵਿੱਚ। ਪਰ ਮੈਂ ਇੱਕ ਗੱਲ ਕਹਿਣਾ, ਤੁਸੀਂ ਪਹਿਲਾਂ ਸਵਾਲ ਪੁੱਛਿਆ ਹੈ, ਪੰਜਾਬ ਆ ਜਿਹੜਾ ਉਹ ਇਕੱਲਾ ਚੰਡੀਗੜ੍ਹ 'ਚ ਨਹੀਂ ਵੱਸਦਾ, ਪੰਜਾਬ ਇਕੱਲਾ ਪੰਜਾਬ 'ਚ ਵੀ ਨਹੀਂ ਵੱਸਦਾ, ਪੰਜਾਬ ਸਾਰੀ ਦੁਨੀਆ 'ਚ ਵੱਸਦਾ। ਅਗਰ ਪੰਜਾਬ, ਅਸੀਂ ਬਹੁਤ ਰੌਲਾ ਪਾ ਦਿੰਦੇ ਹਾਂ ਕਿ ਸਾਡੇ ਜਿਹੜੇ ਬੱਚੇ ਨੇ ਉਹ ਬਾਹਰ ਜਾ ਰਹੇ ਨੇ, ਪੰਜਾਬ ਖਤਮ ਹੋ ਰਿਹਾ, ਪੰਜਾਬ ਹੁਣ ਜਿਹੜੀ ਮਾਈਗ੍ਰੇਟਰੀ ਲੇਬਰ ਆ ਉਹਨਾਂ ਦਾ।